ਆਹ ਬੰਦੇ ਨੇ, ਆਹ ਬੰਦੇ ਨੇ ਟੂਲ ਟੈਕਸ ਵਾਲੇ, ਆ ਦੇਖ ਲਓ, ਉਹਨਾਂ ਕੋਲੇ ਪੱਥਰ ਨੇ, ਮੇਰੀ ਮਸ਼ੀਨ ਕੋ ਘੇਰਦੇ ਨੇ। ਆਹ ਬੰਦੇ ਆ ਰਹੇ ਨੇ, ਆਹ ਬੰਦੇ ਨੇ ਮੂਹਰੇ, ਆਹ ਬੰਦੇ ਨੇ, ਆਹ ਬੰਦੇ ਨੇ, ਉਹ ਬੰਦੇ ਨੇ ਮੇਰੇ ਮਾਰੀ ਨਾ। ਮੇਰੀ ਵੀਡੀਓ ਬਣਨ ਲੱਗ ਰਹੀ ਹੈ, ਲਾਈਵ ਚੱਲ ਰਿਹਾ, ਮੈਂ ਰੋਕਦਾ, ਮੇਰੇ ਮਾਰੀ ਨਾ। ਓਏ ਮੇਰੀ ਲੱਤ ਤੋੜਤੀ ਆ ਬੰਦੇ ਨੇ। ਓਏ ਮੇਰੇ ਮਾਰੀ ਨਾ ਬਾਈ, ਮੇਰੇ ਮਾਰੀ ਨਾ, ਤੇਰੀ ਵੀ ਹੋ ਰਿਹਾ। ਮੇਰੇ ਮਾਰੇ ਨਾਲ ਗੱਲ ਸੁਣ ਲਾ, ਮੈਂ ਲਾਈਵ ਹੋ ਰਿਹਾ, ਮੈਂ ਸਾਈਡ ਤੇ ਲਾ ਦੇਣਾ ਮਸ਼ੀਨ ਉੱਥੇ। ਗੱਲ ਸੁਣ ਲਾ ਬਾਈ, ਪਿਆਰ ਨਾਲ ਗੱਲ ਕਰੀ ਕੰਮ। ਮੈਂ ਉੱਥੇ ਸਾਈਡ ਤੇ ਲਾ ਵੀਡੀਓ, ਮੈਂ ਲਾ ਰਿਹਾ, ਫਿਰ ਉੱਥੇ ਸਾਈਡ ਤੇ ਲਾ ਲਾ। ਗੱਲ ਸੁਣ ਲਾ ਬਾਈ, ਮੈਂ ਲਾਈਵ ਆ, ਓਏ ਮੈਂ ਲਾਈਵ ਹੋ ਰਿਹਾ, ਦੇਖ ਲਓ ਮੈਨੂੰ ਟੂਲ ਪਲਾਜ਼ਾ ਵਾਲੇ ਬੰਦੇ ਮੇਰਾ ਸਾਈਡ ਤੇ ਲਾ ਰਿਹਾ, ਫਿਰ ਮੈਂ ਸਾਈਡ ਤੇ ਲਾ ਰਿਹਾ ਮੈਂ। ਓਏ ਮੈਂ ਯੂਨੀਅਨ ਸਾਰੀ ਆ ਰਹੀ ਆ, ਮੇਰੇ ਬੰਦੇ ਆ ਗਏ ਮੂਹਰੇ, ਉੱਥੇ ਸਾਈਡ ਤੇ ਕਰ ਲੈਣ ਦੇ ਮੈਨੂੰ, ਮੈਨੂੰ ਸਾਈਡ ਤੇ ਕਰਨੇ ਫਿਰ ਸਾਈਡ ਤੇ ਕਰ। ਮੇਰੀ ਗੱਲ ਸੁਣ ਓਏ, ਆ ਦੇਖੋ ਬਾਈ, ਇੱਕ ਮਿੰਟ, ਲੈ ਜਾ, ਆ ਜਾ, ਖੜ ਜਾ। ਕੁਝ ਨਹੀਂ ਬਾਈ, ਆ ਗਏ ਮੇਰੇ ਬੰਦੇ, ਆ ਗਏ, ਬੰਦੇ ਆ ਰਹੇ ਨੇ। ਅਸੀਂ ਬਾਈ ਲਾਈਵ ਹੋਵਾਂਗੇ ਅਸੀਂ, ਮੇਰੇ ਨਾਲ ਧੱਕਾ ਹੋ ਰਿਹਾ ਜਦੋਂ ਬਾਈ, ਮੇਰੇ ਨਾਲ ਹੋ ਨਹੀਂ ਰਿਹਾ ਧੱਕਾ ਬਾਈ, ਗਲਤ ਗੱਲ ਆ ਗਈ ਹੈ। ਮੈਂ ਪੱਤਰਕਾਰ ਆ ਰਹੇ ਨੇ, ਥਾਣੇ 'ਚ ਨਿਬੜਾਂਗੇ ਬਾਈ। ਮੇਰੇ ਉੱਤੇ ਮਸ਼ੀਨ ਤੇ ਪੱਥਰ ਪਏ ਨੇ, ਤੂੰ ਪਿਸਤੌਲ ਕੱਢ ਦੇ, ਮੇਰੇ ਕਿਵੇਂ ਗੋਲੀ ਮਾਰਨਗੇ? ਸਾਡੀ ਹੈਗੀ ਅਥਾਰਟੀ ਸਾਡੇ ਕੋਲੇ ਬਾਈ। ਤੁਹਾਨੂੰ ਕਿਹਨੇ ਹੱਕ ਦਿੱਤਾ ਇਕੱਲੇ ਨੇ ਵੀ ਵੀਡੀਓ ਨਹੀਂ ਬਣਾਉਣੀ? ਕਿਹਨੇ ਹੱਕ ਦਿੱਤਾ ਤੁਹਾਨੂੰ? ਅਸੀਂ ਕੋਈ ਮੰਗਤੇ ਆ ਕਿ ਤੁਰੇ ਫਿਰਦੇ ਆ ਬਾਈ? ਟੂਲ ਵਾਲੇ ਹੋ ਤੁਸੀਂ, ਤੁਸੀਂ ਵੀਡੀਓ ਕਿਵੇਂ ਰੋਕੋਗੇ? ਕੱਢੋ ਪਿਸਤੌਲ।
ਤੂੰ ਸਾਡਾ ਨੰਬਰ ਲੈ, ਅਸੀਂ ਤੇਰੇ ਨਾਲ।